ਕੇ ਦੇ ਵਿੱਚ ਲੇਬਰ ਪਾਰਟੀ ਆ ਗਈ ਬਾਕੀ ਸਭ ਜਗ੍ਹਾ ਫਾਰ ਰਾਈਟ ਆ ਰਹੇ ਆ ਜਿਨ੍ਹਾਂ ਨੇ ਭੋਰਾ ਭਰ ਪਰਵਾਹ ਨਹੀਂ ਕਰਨੀ ਕਿਹੜਾ ਕਾਨੂੰਨ ਆ ਤੇ ਕਿਹੜੀ ਡੈਮੋਕ੍ਰੇਸੀ ਆ ਤੇ ਕਿਹੜੇ ਉਹਨਾਂ ਦੇ ਲੋਕਾਂ ਦੇ ਸਿਵਲ ਸੁਸਾਇਟੀ ਆ ਕਿਹੜੇ ਰਾਈਟ ਕਿ ਅਸੀਂ ਜਿਹੜੀਆਂ ਸਾਡੇ ਚਾਰੇ ਪਾਸੇ ਸ਼ਕਤੀਆਂ ਹੈਗੀਆਂ ਉਹਨਾਂ ਤੋਂ ਅਬਗਤ ਹੈ ਅਸੀਂ ਇਹ ਲੱਗਦੇ ਕਿ ਅਸੀਂ ਇੱਕ ਬਿਲਕੁਲ ਜਜ਼ੀਰੇ ਤੇ ਬੈਠੇ ਆ ਆਈਸੋਲੇਟਿਡ ਬੈਠੇ ਆ ਆਪਣੇ ਮਸਲੇ ਤੁਸ ਦੇ ਕੇ ਅਸੀਂ ਖਤਮ ਕਰ ਲਾਂਗੇ ਇੰਜ ਥੋੜੀ ਹੋਣੇ ਆ ਅੱਜ ਸਾਡਾ ਜੇ ਕੋਈ ਜੋ ਜਿੱਥੇ ਜਿੱਥੇ ਵੀ ਮੂਵਮੈਂਟ ਹੁੰਦੀ ਹੈ ਜਿੱਥੇ ਜਿੱਥੇ ਵੀ ਸਟਰਗਲ ਹੋ ਰਿਹਾ ਫਟ ਦੇਣੀ ਇੰਟਰਨੈਟ ਛੱਟ ਕਰੋ ਜਦੋਂ ਹੋਇਆ 18370 ਹੋਈ 3 ਮਹੀਨੇ ਇੰਟਰਨੈਟ ਬੰਦ ਕਰਤਾ ਮਨੀਪੁਰਿਆ ਇੰਟਰਨੈਟ ਬੰਦ ਦੁਨੀਆ ਤੇ ਉਥੋਂ ਦੀ ਉਥੋਂ ਚੱਲਣ ਢਈ ਹੈ ਝਣੀ ਲੋਕਾਂ ਨੂੰ ਜਦੋਂ ਦੂਜੀ ਸਾਈਡ ਅਸਲੀ ਸਾਈਡ ਆਉਣ ਹੀ ਨਹੀਂ ਦੇਣੀ ਆ ਮੈਂ ਤੇ ਬਹੁਤ ਤਨਬਾਦੀਆਂ ਜਿਹੜਾ ਛੋਟਾ ਛੋਟਾ ਸੋਸ਼ਲ ਮੀਡੀਆ ਹੈ ਜਿਹੜਾ ਆਪਣੇ ਛੋਟੇ ਛੋਟੇ ਜਰਨਲਿਸਟਾਂ ਨੇ ਖੋਲਿਆ ਉਹਦੇ ਕਰਕੇ ਲੋਕਾਂ ਦੀ ਆਵਾਜ਼ ਲੋਕਾਂ ਕੋਲ ਜਿਹੜੀ ਸਹੀ ਆਵਾਜ਼ ਹੈ ਕਿਤੇ ਨਾ ਕਿਤੇ ਪਹੁੰਚ ਰਹੀ ਹੈ ਜਿਹੜਾ ਮੇਨਸਟ੍ਰੀਮ ਹੈ ਉਹ ਤੇ ਫਿੱਕਾ ਸਿੱਧਾ ਐਨ ਤੂਤਾ ਬਣਿਆ ਹੋਇਆ ਪੀਏ ਦੇ ਨੇ ਕੋਰਟ ਤੇ ਰਾਈ ਆਰਡਰ ਲੈ ਕੇ ਥਰੇ ਹੀ ਰਹਿੰਦੇ ਆ ਕਿ ਇੱਥੇ ਜੀ ਮਸਜਿਦ ਦੇ ਥੱਲੇ ਮੰਦਿਰ ਆ ਉਹ ਫੇਰ ਉਹ ਕੁੱਟਦੇ ਦੋ ਬੰਦੇ ਮਾਰ ਕੇ ਚੱਲਿਆ ਨਾ ਏਜੰਡਾ ਡਿਸਕੋਰਸ ਚੱਲਿਆ ਨਾ ਸਾਨੂੰ ਇਸ ਗੱਲ ਤੋਂ ਵੇਹਲ ਨਹੀਂ ਆ ਕਿ ਉਹਨੂੰ ਠੋਕਣਾ ਉਹਨੂੰ ਲਾਉਣਾ ਉਹਨੂੰ ਮਾਰਨਾ ਆ ਲੈ ਗਿਆ ਉਹ ਲੈ ਗਿਆ ਯਾਰ ਸਾਡੀ ਕਿਵੇਂ ਰੁਕੀ ਦੁਨੀਆ 'ਚ ਜਿੰਦੀ ਆ ਕਿਤੇ ਐਡੇ ਤੇ ਵੱਡੇ ਪ੍ਰੋਸੈਸ ਚੱਲ ਰਿਹਾ ਆ ਐਡੇ ਤੇ ਵੱਡੀ ਪੋਲਿਟਿਕਸ ਚੱਲ ਰਹੀ ਆ ਉਹਨੂੰ ਅਸੀਂ ਸੰਬੋਧਿਤ ਹੋਣ ਲਈ ਤਿਆਰ ਨਹੀਂ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੀ ਨੈਗੇਟਿਵ ਹੋ ਚੁੱਕੇ ਆ ਉਸ ਮੈਂਟੈਲਿਟੀ ਤੋਂ ਛੰਗ ਬਾਹਰ ਹੋਣਾ ਪਊਗਾ ਕੀ ਐਜੀਪੀਸੀ ਹਵਾਚ ਬਣਨੀ ਆ ਵਿਚੋਂ ਹੀ ਬੰਦਿਆਂ ਤੋਂ ਬਣਨੀ ਆ ਹੁਣ ਐਜੀਪੀਸੀ ਦਾ ਆਪਾਂ ਕਹਿੰਦੇ ਆ ਕਿ ਹੋਰ ਤਰੀਕੇ ਨਾਲ ਬੜੇ ਬੜੇ ਸੋਹਣੇ ਸੋਹਣੇ ਪ੍ਰੋਗਰਾਮ ਵੀ ਇੱਥੇ ਲੈ ਕੇ ਆਉਨੇ ਆ ਇੰਜ ਹੋ ਜੇ ਵਧੀਆ ਵਧੀਆ ਬੰਦੇ ਹੋਣ ਸਿਆਣੇ ਸਿਆਣੇ ਪੀਪੇ ਪੀਪੇ ਹੈਨਾ ਦੁੱਧ ਟੋਟੇ ਬੰਦੇ ਲੱਭੋ ਫੇਰ ਉਹ ਪਾਰਟੀ ਬਣਾਓ ਫੇਰ ਉਹ ਐਜੀਪੀਸੀ ਚ ਵੀ ਖੜੇ ਹੋ ਇੱਕ ਕਦੀ ਨਹੀਂ ਹੋਣਾ ਨਾ ਕਦੀ ਦੁਨੀਆ ਚ ਹੋਇਆ ਮੰਚ ਤੇ ਬੈਠੇ ਸਿੰਘ ਸਹਿਵਾਨ ਤੇ ਹੋਰ ਸਾਰੇ ਸੱਜਣੋ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਖਾਤਿ ਸਿੱਖ ਮਾਮਲਿਆਂ 'ਚ ਸ਼ਾਇਦ ਸਭ ਤੋਂ ਅਨਪੜ ਮੈਂ ਆ ਇਸ ਕਰਕੇ ਸ਼ੁਰੂਜੀ ਮਾਫੀ ਮੰਗਦਾ ਪਰ ਜਿੰਨਾ ਕੁ ਮੈਨੂੰ ਸਮਝ ਦੀ ਲੋੜ ਹੈ ਉਹ ਮੈਂ ਕੱਲਾ ਸਮਝ ਤੱਕ ਸੀਮਿਤ ਨਹੀਂ ਰੱਖਦਾ ਜ਼ਿੰਦਗੀ 'ਚ ạtਾਰਦਾ ਵੀ ਹਾਂ ਜਿਹੜੀ ਪਿਆਰੇ ਲਾਲ ਗਰਗ ਜੀ बार-बार ਗੱਲ ਕਰਕੇ ਗਏ ਆ ਸਾਨੂੰ ਚੰਗਾ ਵੀ ਲੱਗਦਾ ਕਿ ਸਿੱਖੀ ਸਾਨੂੰ ਉਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ ਕਿ ਸਾਨੂੰ ਇੱਕ ਬਹੁਤ ਵਧੀਆ ਜੀਵਨ ਜਾਂਚ ਸਿੱਖੀ ਫਲਸਫੇ ਨੇ ਸਿਖਾਈ ਜਿਹੜੀ ਕਿ ਦੁਨੀਆ ਨਾਲੋਂ ਅਲੱਗ ਹੈ ਬਾਕੀ ਮੈਂ ਆਪਣੀ ਗੱਲ ਇਸ ਤਰ੍ਹਾਂ ਸ਼ੁਰੂ ਕਰਦਾ ਕਿ ਇਹ ਗੱਲ ਠੀਕ ਹੈ ਸਵਰਾਜ ਜੀ ਨੇ ਆਪਣੇ ਢੰਗ ਨਾਲ ਬਹੁਤ ਸੋਹਣੀ ਗੱਲ ਕਹੀ ਆ ਕਿ ਸਿੱਖ ਕੋਈ ਅਲੱਗ ਆਈਲੈਂਡ ਤੇ ਨਹੀਂ ਬੈਠੇ ਕਿ ਇਹਨਾਂ ਨੇ ਉਹਦੇ ਤੇ ਕਬਜ਼ਾ ਕਰਨਾ ਆਈਲੈਂਡ ਦੇ ਉੱਤੇ ਤੇ ਤੁਸੀਂ ਚੱਕ ਲੋ ਕਵਾੜੀਆਂ ਚੱਕ ਲੋ ਪ੍ਰਾਣੀਆਂ ਬਰਸ਼ੀਆਂ ਤੇ ਤੁਸੀਂ ਉਹਦੇ ਤੇ ਹਮਲਾ ਕਰਕੇ ਤੇ ਲੀਡਰੀ ਕਾਇਮ ਕਰੋ ਜਿਤਨਾ ਪ੍ਰਾਣੇ ਆਦੀਵਾਸੀ ਕਰਦੇ ਸੀਗੇ ਹੈਡ ਹੰਟਿੰਗ ਕਰਦੇ ਸੀ ਇੱਕ ਦੂਜਿਆਂ ਤੇ ਹਮਲਾ ਕਰਦੇ ਸੀ ਜਾਂ ਅਫਰੀਕਨ ਕੰਟਰੀਆਂ ਦੇ ਵਿੱਚ ਅਜੇ ਵੀ ਚੱਲਿਆ ਜਾਂਦਾ ਹੈ ਹੇਟੀ ਦੇ ਵਿੱਚ ਚੱਲਿਆ ਜਾਂਦਾ ਹੈ ਕਈ ਜਗ੍ਹਾ ਤੇ ਕਈ ਕੁਛ ਹੋ ਜਾ ਚੱਲੀ ਜਾਂਦਾ ਹੈ ਆਪਾਂ ਜੀ ਓਵਰਆਲ ਹੋਲਿਸਟਿਕ ਪਰਸਪੈਕਟਿਵ ਆ ਜਿਹੜਾ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਕੀ ਦੁਨੀਆ ਚ ਬੰਦ ਰਹੀ ਹੈ ਜੀ ਉਹਦੇ ਲਈ ਅੱਖਾਂ ਤੇ ਕੰਨ ਖੋਲੇ ਹੀ ਨਹੀਂ ਹੈ ਤੇ ਅਸੀਂ ਐਵੇਂ ਆਪਣੇ ਖੂਚ ਡੱਡੂ ਵਾਂਗੂ ਛਾਲਾਂ ਮਾਰੀ ਜਾਂਦੇ ਆ ਆ ਕਰਨਾ ਆ ਕਰਨਾ ਔਰ ਸਭ ਤੋਂ ਵੱਧ ਸਾਨੂੰ ਜਿਹੜੀ ਖੁਸ਼ੀ ਹੁੰਦੀ ਹੈ ਦੂਜਿਆਂ ਨੂੰ ਨਿੰਦ ਕੇ ਉਹਨੇ ਮਾੜਾ ਕੀਤਾ ਉਹਨੇ ਮਾੜਾ ਕੀਤਾ ਤੇ ਜਿਹੜਾ ਉਹਦਾ ਅੰਤ ਨਿਕਲਦਾ ਕਿ ਇਹ ਦੇ ਕਰਕੇ ਮੈਂ ਬਹੁਤ ਚੰਗਾ ਕਿਉਂਕਿ ਤੁਸੀਂ ਸਾਰਿਆਂ ਨੂੰ ਨਿੰਦ ਗਏ ਨਾ ਫਿਰ ਤੁਸੀਂ ਚੰਗੇ ਬੱਚੇ ਕੱਲੇ ਉਹ ਇਹ ਬੰਦੇ ਨਹੀਂ ਸੋਚਦੇ ਵੀ ਜੇ ਅਸੀਂ ਨਿੰਦਦੇ ਹੀ ਇੰਨਾ ਆ ਨਿੰਦਣ ਕਰ ਅਸੀਂ ਇੰਨੇ ਵੱਡੇ ਬਣ ਗਏ ਆ ਕ੍ਰਿਟਿਸਿਜ਼ਮ ਹੋਰ ਚੀਜ਼ ਹੁੰਦੀ ਆ ਪਰ ਨਿੰਦਣਾ ਇੱਕ ਹੋਰ ਚੀਜ਼ ਹੁੰਦੀ ਆ ਮੈਂ ਬਿਲਕੁਲ ਹੀ ਟਾਈਮ ਦੇ ਵਿੱਚ ਰਹੂੰਗਾ ਮੈਂ ਬਿਲਕੁਲ ਦੋ ਚਾਰ ਨੁਕਤੇ ਮਾੜੀਆਂ ਮਾੜੇ ਗੱਲ ਕਰਕੇ ਇਸ਼ਾਰਾ ਮੁਜ਼ਮ ਬੈਠ ਜਾਣਾ ਅੱਜ ਦੀ ਦੁਨੀਆ ਜਿੱਥੇ ਡੈਮੋਕ੍ਰੇਸੀ ਸਾਨੂੰ ਇੰਨੇ ਢੋਲ ਠਮੱਕੇ ਨਾਲ ਦਿੱਤੀ ਸੰਵਿਧਾਨ ਦਿੱਤਾ ਸਾਰਾ ਇਹ ਉਸ ਡੈਮੋਕ੍ਰੇਸੀ ਤੋਂ ਵੀ ਮੁਨਕਰ ਹੋਣ ਵਾਲੀ ਆ ਔਰ ਹੋ ਰਹੀਆ ਹੋ ਜਾਣੀ ਜਿਸ ਕਿਸਮ ਦੀ ਅਮਰੀਕਾ ਚ ਜਿੱਤਾਂ ਹੋਈਆਂ ਜਿਸ ਕਿਸਮ ਦਾ ਫਰਾਂਸ ਦਾ ਜਿਸ ਕਿਸਮ ਦਾ ਜਰਮਨ ਦਾ ਇੱਕੋ ਛੱਡ ਕੇ ਯੂਕੇ ਦੇ ਵਿੱਚ ਲੇਬਰ ਪਾਰਟੀ ਆ ਗਈ ਬਾਕੀ ਸਭ ਜਗ੍ਹਾ ਫਾਰ ਰਾਈਟ ਆ ਰਹੇ ਆ ਜਿਨ੍ਹਾਂ ਨੇ ਭੋਰਾ ਭਰ ਪਰਵਾਹ ਨਹੀਂ ਕਰਨੀ ਕਿਹੜਾ ਕਾਨੂੰਨ ਆ ਤੇ ਕਿਹੜੀ ਡੈਮੋਕ੍ਰੇਸੀ ਆ ਤੇ ਕਿਹੜੇ ਉਹਨਾਂ ਦੇ ਲੋਕਾਂ ਦੇ ਸਿਵਲ ਸੁਸਾਇਟੀ ਆ ਕਿਹੜੇ ਰਾਈਟ ਆ ਕੀ ਸਿੱਖ ਜਿਹੜੀ ਦੁਨੀਆ ਦੀ ਇਸ ਪਾਸੇ ਨੂੰ ਧਾਰਾ ਆ ਰਹੀ ਆ ਵਿੱਚੇ ਪੂਤਨ ਜੇ ਇਸ ਸਮਨਾ ਉਹ ਆਪਣੇ ਡਿਫੈਂਸ ਚ ਕੱਟ ਰਿਹਾ ਪਰ ਆਪਣੇ ਢੰਗ ਨਾਲ ਕਰ ਰਿਹਾ ਜੋ ਕਰ ਰਿਹਾ ਉਹਨੂੰ ਵੀ ਘੇਰਾ ਪਿਆ ਆ ਉਹ ਵੀ ਆਪਣੇ ਤੌਰ ਤੇ ਆ ਜੋ ਚਾਈਨਾ ਜਿਵੇਂ ਪੂਰਾ ਹੈ ਕਿ ਅਸੀਂ ਜਿਹੜੀਆਂ ਸਾਡੇ ਚਾਰੇ ਪਾਸੇ ਸ਼ਕਤੀਆਂ ਹੈਗੀਆਂ ਉਹਨਾਂ ਤੋਂ ਅਵਗਤ ਹੈ ਚਾਇਨਾ ਤੁਹਾਡੇ ਚਾਰੇ ਪਾਸੇ ਬੈਠਾ শ্রীলੰਕਾ ਜਮਾਲਦੀਪ ਦੇ ਵਿੱਚ ਉਹਨਾਂ ਵੱਲ ਅਸੀਂ ਮਤਲਬ ਤੁਸੀਂ ਲਾਲੋ ਨਾਰਥ-ਈਸਟ ਦੇ ਵਿੱਚ ਤੁਹਾਡੇ ਆਪਣੇ ਮਨੀਪੁਰ ਦਾ ਹੋਰ ਸਾਰੇ ਦਾ ਉਹ ਇੱਕ ਘੱਟ ਗਿੰਦੀਆਂ ਦਾ ਮਾਮਲਾ ਉਹ ਉੱਥੇ ਕ੍ਰਿਸਚੀਅਨਟੀ ਦਾ ਮਾਮਲਾ ਕਦੀ ਸਾਡੇ ਇਹ ਵਿਚਾਰ ਚਰਚਾ ਆਉਂਦੀ ਨਹੀਂ ਅਸੀਂ ਐਉਂ ਲੱਗਦੇ ਹਾਂ ਕਿ ਅਸੀਂ ਇੱਕ ਬਿਲਕੁਲ ਜਜ਼ੀਰੇ ਤੇ ਬੈਠੇ ਹਾਂ ਆਈਸੋਲੇਟਿਡ ਬੈਠੇ ਹਾਂ ਆਪਣੇ ਮਸਲੇ ਤੁਸ ਦੇ ਕੇ ਅਸੀਂ ਖਤਮ ਕਰ ਲਾਂਗੇ ਇੰਝ ਥੋੜੀ ਹੋਣੇ ਆ ਅੱਜ ਜਿਸ ਜੋਗ ਦੇ ਵਿੱਚ ਅਸੀਂ ਜੀ ਰਹੇ ਹਾਂ ਉਹ ਰੀਅਲ ਵਰਲਡ ਤੇ ਉਹਦੀ ਕੋਈ ਤਾਕਤ ਹੀ ਨਹੀਂ ਰਹੀ ਜਿਹੜਾ ਰੀਅਲ ਵਰਲਡ ਅਸੀਂ ਲਿਵ ਕਰਦੇ ਆ ਉੱਤੇ ਸਾਰੇ ਦਾ ਸਾਰਾ ਚੱਕ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਚ ਲੈ ਗਏ ਆ ਉਹ ਅੱਜ ਦੀ ਡਿਜੀਟਲ ਵਰਲਡ ਦੇ ਵਿੱਚ ਲੈ ਗਏ ਆ ਰਤੋ ਰਤ ਗੇਮ ਬਦਲ ਕੇ ਆਉਂ ਰੱਖਦੇ ਆ ਤੁਹਾਡੀ ਸਾਹਮਣੇ ਹੁਣੇ ਜਿਹੜੀਆਂ ਅਮਰੀਕਨ ਚੋਣਾ ਹੋਈਆਂ ਕਿਵੇਂ ਉਹ ਆਪ ਕੀਨਾ ਆ ਉਹਦਾ ਜਿਹੜਾ ਐਲਨ ਮਸਕ ਉਹ ਆਪ ਸਿੱਧੇ ਤੌਰ ਤੇ ਖੜਾ ਹੋ ਗਿਆ ਕਾਰਪੋਰੇਟ ਬੰਦਾ ਐਡਾ ਵੱਡਾ ਸਾਰੀ ਉਹਦੀ ਕਿੰਨੀ ਆ ਸਟਾਰਲਿੰਕ ਐਡੀ ਵੱਡੀ ਸੈਟੇਲਾਈਟ ਦਾ ਸਾਰਾ ਵੱਡਾ ਉਹਦਾ ਆਟ ਜਗਾੜਿਆ ਕਿ ਦੁਨੀਆ ਦੇ ਵਿੱਚ ਕਿਸੇ ਦੀ ਗੇਮ ਕਦੋਂ ਵੀ ਖਦੀ ਵੀ ਕਮਾ ਸਕਦੇ ਆ ਅੱਜ ਸਾਡਾ ਜੇ ਕੋਈ ਜੋ ਜਿੱਥੇ ਜਿੱਥੇ ਵੀ ਮੂਵਮੈਂਟ ਹੁੰਦੀ ਹੈ ਜਿੱਥੇ ਜਿੱਥੇ ਵੀ ਸਟਰਗਲ ਹੋ ਰਿਹਾ ਫਟ ਦੇਣੀ ਇੰਟਰਨੈਟ ਛੱਟ ਕਰੋ ਜਦੋਂ ਹੋਇਆ ਧਾਰਾ 370 ਹੋਈ 3 ਮਹੀਨੇ ਇੰਟਰਨੈਟ ਬੰਦ ਕਰਤਾ ਮਨੀਪੁਰਿਆ ਇੰਟਰਨੈਟ ਬੰਦ ਕਰੋ ਦੁਨੀਆ ਤੇ ਉਥੋਂ ਦੀ ਉਥੋਂ ਚੱਲਣ ਈ ਹੈ ਦੁਨੀਆ ਨੂੰ ਕੰਟਰੋਲ ਤੇ ਉਸ ਸ਼ਕਤੀਆਂ ਰਾਹੀਂ ਜਿਹੜੀਆਂ ਅਦੇਖਿਆ ਸਾਡੀ ਆਜ਼ਾਦੀ ਸਾਡੀ ਸੋਚ ਸੋਚ ਜਿਹਨੂੰ ਜਿਹਨੂੰ ਪੋਸਟ ਟਰੁੱਥ ਕਹਿੰਦੇ ਆ ਜਿੰਨੂੰ ਮਰਜ਼ੀ ਜਿੱਦਨ ਨੂੰ ਮਰਜ਼ੀ ਲਈ ਚੱਲੋ ਝਣੀ ਲੋਕਾਂ ਨੂੰ ਜਦੋਂ ਦੂਜੀ ਸਾਈਡ ਅਸਲੀ ਸਾਈਡ ਆਉਣ ਹੀ ਨਹੀਂ ਦੇਣੀ ਆ ਮੈਂ ਤੇ ਬਹੁਤ ਧੰਨਵਾਦੀ ਆ ਜਿਹੜਾ ਛੋਟੇ ਛੋਟਾ ਸੋਸ਼ਲ ਮੀਡੀਆ ਆ ਜਿਹੜਾ ਆਪਣੇ ਛੋਟੇ ਛੋਟੇ ਜਰਨਲਿਸਟਾਂ ਨੇ ਖੋਲਿਆ ਉਹਦੇ ਕਰਕੇ ਲੋਕਾਂ ਦੀ ਆਵਾਜ਼ ਲੋਕਾਂ ਕੋਲ ਜਿਹੜੀ ਸਹੀ ਆਵਾਜ਼ ਆ ਕਿਤੇ ਨਾ ਕਿਤੇ ਪਹੁੰਚ ਰਹੀ ਆ ਜਿਹੜਾ ਮੇਨਸਟ੍ਰੀਮ ਆ ਉਹਦੇ ਸਿੱਧਾ ਸਿੱਧਾ ਐਨ ਤੂਤਾ ਬਣਿਆ ਹੋਇਆ ਫਿਰ ਲੋਕ ਕਿੱਥੋਂ ਸੋਚਣ ਕਿੱਥੋਂ ਚੰਗੇ ਫੈਸਲੇ ਲੈਣਗੇ ਕਿ ਇਹਨੂੰ ਲੀਡਰ ਬਣਾਉਣਾ ਕਿਹੜੀ ਪਾਰਟੀ ਬਣਾਉਣੀ ਕਿੱਥੋਂ ਹੋਊਗਾ ਬੜਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਪਾਗਲ ਕੀਤਾ ਬਿਆ ਲੋਕਾਂ ਨੂੰ ਐਸ ਲਈ ਜਿਹੜੇ ਹਾਲਾਤ ਆ ਪਹਿਲਾਂ ਅਸੀਂ ਉਸ ਨੂੰ ਆਬਜੈਕਟਿਵ ਕੰਡੀਸ਼ਨ ਦਾ ਆਬਜੈਕਟਿਵ ਐਨਾਲਿਸਿਸ ਕੀਤਾ ਜਾਏ ਔਰ ਸਾਡੇ ਦੇਸ਼ 'ਚ ਵੀ ਆ ਹੁਣ ਜਿੱਦਣ 트ੰਪ ਨੇ ਮਰੇਖੇ 26 ਜਨਵਰੀ ਨੂੰ ਜਾਣ ਦਿੱਤੀ ਜਾਂ ਜਦੋਂ ਵੀ ਜਨਵਰੀ ਦੇ ਚੌਥੇ ਹਫਤੇ ਲੈ ਲੈਣਾ ਚਾਰਜ ਲੈ ਲੈਣਾ ਸਾਡਾ ਯਾਰ ਹੈ ਸਾਡਾ ਪ੍ਰਧਾਨ ਮੰਤਰੀ ਵੀ ਉਹਨਾਂ ਦਾ ਯਾਰ ਹੈ ਦੇਖੋ ਤਾਂ ਇੱਥੇ ਵੀ ਹੁਣ ਖੁਸ਼ੀਆਂ ਤੇ ਹੈ ਹੀ ਐ ਇਸ ਗੱਲ ਦੀ ਸਾਡੀ ਉੱਧਰ ਵੀ ਐ ਉੱਧਰ ਵੀ ਐ ਸਾਰੇ ਪਾਸੇ ਇੱਥੇ ਵੀ ਜਿਹੜਾ ਹਿੰਦੂਤਵਾ ਐਜੰਡਾ ਅੱਗੇ ਨਾਲੋਂ ਬਹੁਤ ਸਟਰੋਂਗਲੀ ਆਊਗਾ ਇਸ ਗੱਲ ਨੂੰ ਸਾਨੂੰ ਸੋਚਣਾ ਪਊਗਾ ਕਿ ਉਹ ਹੁਣੇ ਪੜ ਗਿਆ ਸੀਗਾ ਪਤਾ ਨਹੀਂ ਕਿਹੜੀ ਛੋਟੀ ਜੀ ਜਗ੍ਹਾ ਮੈਰਿਟਸ ਤੇ ਲੱਗੇ 30 ਦਿਨ ਕੋਰਟ ਦੇ ਰਾਹੀਂ ਆਰਡਰ ਲੈ ਕੇ ਥਰੇ ਹੀ ਰਹਿੰਦੇ ਆ ਕਿ ਇੱਥੇ ਜੀ ਮਸਜਿਦ ਦੇ ਥੱਲੇ ਮੰਦਿਰ ਆ ਉਹ ਫੇਰ ਉਹ ਕੁੱਟਦੇ ਦੋ ਬੰਦੇ ਮਾਰ ਗਏ ਚੱਲਿਆ ਨਾ ਐਜੰਡਾ ਡਿਸਕੋਰਸ ਚੱਲਿਆ ਨਾ ਸਾਨੂੰ ਇਸ ਗੱਲ ਤੋਂ ਵੇਹਲ ਨਹੀਂ ਆ ਕਿ ਉਹਨੂੰ ਠੋਕਣਾ ਉਹਨੂੰ ਲਾਉਣਾ ਉਹਨੂੰ ਮਾਰਨਾ ਆ ਲੈ ਗਿਆ ਉਹ ਲੈ ਗਿਆ ਯਾਰ ਸਾਡੀ ਕਮਿਊਨਿਟੀ ਦੁਨੀਆ 'ਚ ਜੀਂਦੀ ਆ ਕਿਤੇ ਐਡੇ ਤੇ ਵੱਡੇ ਪ੍ਰੋਸੈਸ ਚੱਲ ਰਿਹਾ ਐਡੀ ਤੇ ਵੱਡੀ ਪੋਲਿਟਿਕਸ ਚੱਲ ਰਹੀ ਆ ਉਹਨੂੰ ਅਸੀਂ ਸੰਬੋਧਿਤ ਹੋਣ ਲਈ ਤਿਆਰ ਨਹੀਂ ਇੱਕ ਗੱਲ ਮੈਂ ਦੱਸ ਦਿਆਂ ਇੰਜ ਹੁੰਦਾ ਤੁਹਾਡੀ ਸੋਚ ਇੱਕਦਮ ਬਦਲ ਜੂਗੀ ਜੇ ਰੈਫਰੈਂਸ ਬਦਲ ਦੋਤੇ ਪਿੰਡ 'ਚ ਕਿੰਨੀਆਂ ਲੜਾਈਆਂ ਹੁੰਦੀਆਂ ਢੜੇਬੰਦੀ ਹੁੰਦੀ ਆ ਪੰਚਾਇਤੀ ਚੋਣਾਂ 'ਚ ਦੇਖ ਲਓ ਕਿਵੇਂ ਐ ਵੱਡੂ ਟੁਕੂ ਹੁੰਦੇ ਆ ਵੀ ਛੱਡਣਾ ਨਹੀਂ ਗੋਲੀਆਂ ਵਿਚ ਚੱਲਦੀਆਂ ਪਰ ਜੇ ਪਤਾ ਲੱਗ ਜੇ ਕਿ ਉਹ ਜਿਹੜੇ ਪਰਲੇ ਪੰਜ ਪਿੰਡ ਆ ਸਾਡੇ ਪਿੰਡ ਤੇ ਹਮਲਾ ਕਰਨ ਨੇ ਸਾਰੇ ਇਕੱਠੇ ਹੁੰਦੇ ਆ ਰੈਫਰੈਂਸ ਬਦਲ ਗਿਆ ਨਾ ਉਹ ਕਹਿੰਦੇ ਯਾਰ ਪਹਿਲਾਂ ਪਿੰਡ ਬਚਾਓ ਫਿਰ ਆਪਸ ਵਿੱਚ ਬਾਤ ਚ ਲੜ ਲਾਂਗੇ ਅਸੀਂ ਕੀ ਕਰਦੇ ਆ ਕਿ ਅਸੀਂ ਉਸ ਲਾਰਜਰ ਸਿਚੁਏਸ਼ਨ ਨੂੰ ਦੇਖ ਕੇ ਆਪਣੇ ਪੰਥ ਦਾ ਆਪਣੇ ਕਮਿਊਨਿਟੀ ਦਾ ਬਰਾਦਰੀ ਦਾ ਸੋਚ ਦਾ ਕੋਈ ਸੋਸ਼ਲ ਪ੍ਰੋਗਰਾਮ ਕੋਈ ਕਲਚਰਲ ਪ੍ਰੋਗਰਾਮ ਕੋਈ ਇੰਟੈਲੈਕਚੁਅਲ ਪ੍ਰੋਗਰਾਮ ਜਿੱਥੇ ਸਾਡੀ ਬ੍ਰੇਨਸਟਾਰਮਿੰਗ ਹੋਏ ਆਪਾਂ ਇੰਨਾ ਵੱਡੀਆਂ ਤੋਂ ਵੱਡੀਆਂ ਸਾਰੀਆਂ ਹਸਤੀਆਂ ਨੂੰ ਦੁਨੀਆ ਦੀਆਂ ਤਾਕਤਾਂ ਨੂੰ ਸੰਬੋਧਿਤ ਹੋਈਏ ਉਹਦੇ ਚ ਆਪਣੀ ਜਗ੍ਹਾ ਬਣਾਈਏ ਉਸ ਨੂੰ ਕਰਨ ਦੀ ਜਗ੍ਹਾ ਸਾਡੀ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੀ ਨੈਗੇਟਿਵ ਹੋ ਚੁੱਕੇ ਹਾਂ ਉਸ ਮੈਂਟੈਲਿਟੀ ਤੋਂ ਛੇਨ ਬਾਹਰ ਹੋਣਾ ਪਊਗਾ ਮੈਨੂੰ ਹੁਣ ਦੱਸੋ ਕਿ ਕੀ ਐ ਜੀ ਪੀ ਸੀ ਹਵਾਚ ਬਣਨੀ ਆ ਵਿਚੋ ਹੀ ਬੰਦਿਆਂ ਤੋਂ ਬਣਨੀ ਆ ਹੁਣ ਐ ਜੀ ਪੀ ਸੀ ਦਾ ਆਪਾਂ ਕਹਿੰਦੇ ਆ ਕਿ ਹੋਰ ਤਰੀਕੇ ਨਾਲ ਬੜੇ ਬੜੇ ਸੋਹਣੇ ਸੋਹਣੇ ਪ੍ਰੋਗਰਾਮ ਵੀ ਇੱਥੇ ਲੈ ਕੇ ਆਉਂਦੇ ਆ ਇੰਜ ਹੋ ਜੇ ਵਧੀਆ ਵਧੀਆ ਬੰਦੇ ਹੋਣ ਸਿਆਣੇ ਸਿਆਣੇ ਬੀਬੇ ਬੀਬੇ ਹੈਨਾ ਦੁੱਧ ਤੋਤੇ ਬੰਦੇ ਲੱਭੋ ਫੇਰ ਉਹ ਪਾਰਟੀ ਬਣਾਓ ਫੇਰ ਉਹ ਐ ਜੀ ਪੀ ਸੀ ਚ ਵੀ ਖੜੇ ਹੋ ਇੱਕ ਕਦੀ ਨਹੀਂ ਹੋਣਾ ਨਾ ਕਰੀ ਦੁਨੀਆ 'ਚ ਹੋਇਆ ਕਿੱਥੇ ਹੋਇਆ ਮੈਨੂੰ ਇੰਜ ਦੱਸੋ ਪੋਲਿਟਿਕਸ ਹਮੇਸ਼ਾ ਇਹੋ ਜਿਹੀ ਰਹੀ ਆ ਉਹ ਥੋੜੀ ਬਹੁਤ ਡਿਗਰੀਜ਼ ਦੇ ਵਿੱਚ ਉਹ ਉਹਨੂੰ ਅੰਪਰੂਵ ਕੀਤਾ ਗਿਆ ਜਾਂ ਹਾਲਾਤਾਂ ਵਿੱਚ ਉਹ ਮਜਬੂਰੀ ਚ ਇੰਪਰੂਵ ਹੋਈ ਹੈ ਇਸ ਲਈ ਜਿੰਨਾ ਕਿ ਸਾਡੇ ਕੋਲ ਜਿਹੋ ਜਿਹਾ ਹੈ ਉਹਦੇ ਚ ਇੰਪਰੂਵਮੈਂਟ ਕਿਵੇਂ ਕਰਨੀ ਉਹਦੇ ਬਾਰੇ ਸੋਚੋ ਤੁਸੀਂ ਨਮਾ ਤੁਹਾਡੇ ਕੋ ਕੁਝ ਨਹੀਂ ਹੁਣਾ ਸਾਡੇ ਕੋ ਕਿਹੜੇ ਸਾਧਨ ਆ ਸਾਡੇ ਕੋ ਕਿਹੜਾ ਮੀਡੀਆ ਸਾਡੇ ਕੋ ਕਿਹੜਾ ਪੈਸਾ ਕੀ ਕਿ ਕਿੰਨੇ ਕੁ ਤੁਸੀਂ ਮੁਕਾਬਲਾ ਕਰ ਲੋਗੇ ਜਿਹੜੇ ਐਸਟੈਬਲਿਸ਼ਡ ਸਿਸਟਮ ਆ ਆਪਾ ਇਹਨਾਂ ਕਰੀਏ ਕਿ ਛੇੜਾ ਹੈਗਾ ਉਹਨੂੰ ਤੇ ਟਾਉਣ ਵੱਲ ਲੱਗੇ ਰਹੀਏ ਤੇ ਖੁਸ਼ ਬੜੇ ਹੋਈਏ ਕਿ ਅੱਜ ਠੋਕ ਕੇ ਆ ਗਿਆ ਮੈਂ ਔਰ ਬਣਾਉਣ ਵਾਲੇ ਜੇ ਪੁੱਛੇ ਵੀ ਫਿਰ ਬਣਾਇਆ ਕੀ ਉਹਦੇ ਅਜੇ ਪਤਾ ਨਹੀਂ ਉਹ ਤੇ ਸੋਚਾਂਗੇ ਇਹ 네ਗੇਟਿਵ ਸੋਚ ਹੈ ਬਹੁਤ ਆਤਮਕਾਤੀ ਸੋਚ ਹੈ ਸਾਨੂੰ ਇਸ ਸੋਚੋਂ ਬਾਹਰ ਆਉਣਾ ਚਾਹੀਦਾ ਔਰ ਜਿਸ ਕਿਸਮ ਦੀ ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਪਿਆਰ لال ਗਰਗੁਣਾ ਨੇ ਤੇ ਬਹੁਤ ਹੀ ਸੋਹਣੇ ਪਰਸਪੈਕਟਿਵ 'ਚ ਸਾਰੀ ਗੱਲ ਕਰੇ ਦਿੱਤੀ ਹੈ ਕਿ ਇੰਨਾ ਵੱਡਾ ਦੁਨਿਆਵੀ ਮਾਨਵਵਾਦੀ ਫਲਸਫਾ ਸਾਨੂੰ ਇਹ ਸकल् ਤਾਂ ਬਹੁਤ ਦੁੱਖ ਹੋਊਗਾ ਕਿ ਜੇ ਇਹ ਸਾਡੀਆਂ ਆਪਸੀ ਚੁੰਝ ਫਸਾਈ ਦੇ ਵਿੱਚ ਹੀ ਖਤਮ ਹੋ ਜੇ ਔਰ ਭਾਵੇਂ ਉਹ ਐਸਜੀਪੀਸੀ ਮੈਂ लास्ट ਗੱਲ ਕਹਿ ਕੇ ਬੰਦ ਕਰਦਾ ਭਾਵੇਂ ਉਹ ਐਸਜੀਪੀਸੀ ਹੈ ਭਾਵੇਂ ਉਹ ਸਾਡੇ ਪੋਲੀਟিক্যাল ਇੰਸਟੀਚੂਨ ਆ ਭਾਵੇਂ ਉਹ ਸੁਧਾਰ ਲੈਰ ਵਾਲੇ ਆ ਭਾਵੇਂ ਉਹ ਅਕਾਲੀ ਦਲ ਆ ਇਹ ਸਾਰੇ ਜਿਹੋ ਜਿਹੇ ਵੀ ਹੈਗੇ ਆ ਉਹਨਾਂ ਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਥੋੜੀ ਬਹੁਤ ਸੱਤਾ ਚ ਲਿਆਉਣਾ ਸਾਡੀ ਕੋਈ ਅਰੀਜਨਲ ਪਾਰਟੀ ਆ ਹੋਰ ਤੇ ਕੋਈ ਤੁਹਾਡੇ ਕੋਲ ਹੈ ਨਹੀਂ ਜੋ ਹੈ ਹੈ ਤੇ ਸਾਨੂੰ ਉਹ ਵੀ ਦੱਸ ਦਿਓ ਵੀ ਆ ਹੈਗੀ ਆ ਜਿਹੜੀ ਤੁਸੀਂ ਇਹ ਗੱਲ ਕਹਿੰਦੀਆਂ ਕਿ ਬਣਾਵਾਂਗੇ ਉਹ ਉਹ ਟਾਈਮ ਨਹੀਂ ਆਉਣਾ ਕਰੀ ਉਹ ਬੜੇ ਸਾਲਾਂ ਚੋਂ ਅਸੀਂ ਦੇਖਿਆ ਅਸੀਂ ਬੜੀਆਂ ਕੋਸ਼ਿਸ਼ਾਂ ਵੀ ਕਰ ਲੀਆਂ ਉਹ ਬਣਦੀ ਨਹੀਂ ਅਮੀਰ ਸਿੰਘ ਉਹਨਾਂ ਨੇ ਵੀ ਜੂਝਦਾ ਆਪ ਬਣਾਇਆ ਸੀਗਾ ਮੁੜ ਕੇ ਉਹ ਇੱਕ ਦੋ ਮੀਟਿੰਗਾਂ ਹੋ ਕੇ ਖਤਮ ਹੋ ਗਿਆ ਉਹ ਚੱਲਦਾ ਨਹੀਂ ਬੰਦੇ ਬਹੁਤ ਸੋਹਣੇ ਸੀ ਕੋਈ ਕਮੀ ਥੋੜੀ ਸੀ ਵਿਚਾਰ ਦੀ ਕਮੀ ਨਹੀਂ ਸੀ ਪ੍ਰੋਗਰਾਮ ਦੀ ਕਮੀ ਨਹੀਂ ਸੀ ਆਪਾਂ ਕਿੰਨੀਆ ਯਾਤਰਾ ਕਰ ਲਿਆ ਪੰਜਾਬ ਦੀਆਂ ਗਿਆਨੀ ਕੇਵਲ ਸਿੰਘ ਹੁਣ ਇਸ ਉਮਰੇ ਕਿੰਨੇ ਹਿੰਮਤੀ ਹੈਗੇ ਆ ਸਾਰੇ ਪੰਜਾਬੀਆਂ ਯਾਤਰਾ ਕਰ ਲਿਆ ਕਿੰਨਾ ਕੁ ਪੰਜਾਬ ਨੂੰ ਅਸੀਂ ਹਿਲਾ ਲਿਆ ਮੁਸ਼ਕਲਾਂ ਆ ਲੋਕੀ ਆਪੋ ਆਪਣੇ ਇੰਨੇ ਦਬਾਅ ਥੱਲੇ ਆ ਇੰਨੇ মিডিਆ ਦੇ ਟੈਰਰ ਥੱਲੇ ਕਹ ਲਓ ਤੁਸੀਂ ਇੰਨੇ ਕਬਜ਼ੇ ਥੱਲੇ ਆ ਪੀਪਲਜ਼ ਮਾਈਂਡ ਇਜ਼ ਕਲੋਨਾਈਜ਼ਡ ਕੰਟੀਨਿਊਸਲੀ ਇਸ ਕਰਕੇ ਉਹਦੇ ਚੋਂ ਉੱਭਰ ਕੇ ਪਹਿਲਾਂ ਅਸੀਂ ਆਪਸ ਵਿੱਚ ਭਰੋਸਾ ਪੈਦਾ ਕਰੀਏ ਨਿੰਦਿਗੇ ਘੱਟ ਤੇ ਸੋਚੀਏ ਅੱਗੇ ਨੂੰ ਤੇ ਗਲੋਬਲ ਪਰਸਪੈਕਟਿਵ ਨੈਸ਼ਨਲ ਪਰਸਪੈਕਟਿਵ ਤੇ ਐਜ਼ ਏ ਇੱਕ ਛੋਟਾ ਜਿਹਾ ਮਿਨਿਓਰਿਟੀ ਸਾਡੀ ਉਹਦੇ ਜੋ ਫਲੋਰਿਸ਼ ਕਿਵੇਂ ਹੋਵੇ ਜੂਜ਼ ਯਾ ਅਕੈਡਮਿਕਸ ਵਿੱਚ ਪਾਰ ਐਕਸਲੈਂਸ ਪੈਸੇ ਵਿੱਚ ਪਾਰ ਐਕਸਲੈਂਸ ਦੁਨੀਆ ਦੀ ਪੋਲਿਟਿਕਸ ਨੂੰ ਕੰਟਰੋਲ ਕਰਦੇ ਆ ਪਾਰ ਐਕਸਲੈਂਸ ਕਿਉਂਕਿ ਉਹ ਗਲੋਬਲੀ ਸੋਚਦੇ ਆ ਅਸੀਂ ਬਿਲਕੁਲੀ ਆਪਣੇ ਘਰ ਦੀ ਖੂਹ ਵਾਲੀ ਡੱਡੂ ਸੋਚੋਂ ਬਾਹਰ ਨਹੀਂ ਆਉਣਾ ਚਾਹੁੰਦੇ ਜਦ ਤੱਕ ਨਹੀਂ ਆਉਗੇ ਗੱਲਾਂ ਬਹੁਤ ਸੋਹਣੀਆਂ ਲੱਗਣਗੀਆਂ ਕੰਨ ਨੂੰ ਵੀ ਚੰਗੀਆਂ ਲੱਗਣਗੀਆਂ ਪਰ ਤਰ ਅਕਲ ਤੇ ਅਸੀਂ ਕੁਝ ਵੀ ਨਿਕਾਟ ਪਾਵਾਂਗੇ ਬਹੁਤ ਬਹੁਤ ਸ਼ੁਕਰੀਆ